ਉੱਤਰ ਭਾਰਤ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਦੇ ਨਾਲ-ਨਾਲ ਧੁੰਦ ਦੇ ਕਹਿਰ ਨੇ ਜਨਜੀਵਨ ਪ੍ਰਭਾਵਿਤ ਕੀਤਾ। ਜੇਕਰ ਨਾਭਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸੰਘਣੀ ਧੁੰਦ ਨੇ ਵਾਹਨਾਂ ਦੀਆਂ ਬ੍ਰੇਕਾਂ ਲਗਾ ਦਿੱਤੀਆਂ ਅਤੇ ਵਾਹਨ ਚਾਲਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦਾ ਕਹਿਣਾ ਸੀ ਕਿ ਪਹਿਲੀ ਵਾਰ ਵੇਖਿਆ ਕਿ ਇੰਨੀ ਸੰਘਣੀ ਧੁੰਦ ਸ਼ਾਮ ਦੇ ਵੇਲੇ ਦੇਖੀ ਹੈ। ਉਹਨਾਂ ਕਿਹਾ ਕਿ ਜੇਕਰ ਸ਼ਹਿਰ ਦੇ ਵਿੱਚ ਕੁਝ ਦਿਖਾਈ ਨਹੀਂ ਦੇ ਰਿਹਾ ਤੇ ਮੇਨ ਹਾਈਵੇ ਸੜਕਾਂ ਤੇ ਕੀ ਹਾਲ ਹੁੰਦਾ ਹੋਵੇਗਾ।
ਕਿਸ ਤਰ੍ਹਾਂ ਦੇਖਦੇ ਹੋ ਜੋ 6 ਵਜੇ ਤੋਂ ਧੁੰਦ ਸ਼ੁਰੂ ਹੋਈ, ਪਹਿਲਾਂ ਇਸ ਤਰ੍ਹਾਂ ਦੀ ਦੇਖੀ ਹੈ ਧੁੰਦ?
नहीं, आज से पहले मैंने ऐसे कभी भी नहीं देखी। मेरी लाइफ में सबसे ज़्यादा है अब तक की सबसे ज़्यादा धुंध है।
दिन में तो होती है, रात को पहली बार देखी है?
रात को पहली बार देखी है, सुबह इतनी जल्दी उठा नहीं जाता कि धुंध देख लें।
कितनी कुछ मुश्किल आ रही है, क्या काम है जो आप बाजार में निकले हो?
हम बस धुंध देखने निकले और कोई काम नहीं, मौसम का मज़ा ले रहे हैं।
अच्छा, सेलिब्रेट कर रहे हैं?
हाँ जी, बस।
पहली बार ही देखा है ये सब?
हाँ जी, ये तो पहली बार ही देखा है।
ਕਿਸ ਤਰ੍ਹਾਂ ਦੇਖਦੇ ਹੋ ਧੁੰਦ ਜਿਹੜੀ ਹੈਗੀ ਅੱਜ ਇੰਨੀ ਵਧੀਆ?
ਦਿਨ 'ਚ ਤਾਂ ਕੁਛ ਹੱਦ ਤੱਕ ਠੀਕ ਸੀਗਾ ਜੀ, 6 ਵਜੇ ਤੋਂ ਬਾਅਦ ਕੁਝ ਜ਼ਿਆਦਾ ਹੀ ਧੁੰਦ ਪੈਣ ਲੱਗ ਗਈ, ਜਿਸ 'ਚ ਆਪਾਂ ਨੂੰ ਕੁਛ ਦਿਖ ਨਹੀਂ ਰਿਹਾ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਕੁਛ ਜ਼ਿਆਦਾ ਹੀ ਆ ਰਹੀ ਹੈ ਜੀ, ਦਿਖਾਈ ਨਹੀਂ ਦੇ ਰਿਹਾ ਕੁਛ ਵੀ।
ਪਹਿਲਾਂ ਦੇਖਿਆ ਦਿਨੇ ਤਾਂ ਚਲੋ ਹੁੰਦੀ ਸੀ, ਰਾਤ
ਦਿਨੇ ਦਾ ਥੋੜ੍ਹਾ ਜਿਹਾ ਬੈਟਰ ਸੀ, ਹੁਣ ਕੁਛ ਜ਼ਿਆਦਾ ਹੀ ਹੈ।
ਕਿੰਨੇ ਵਜੇ ਦੀ ਧੁੰਦ ਪੈ ਰਹੀ ਹੈ?
6 ਵਜੇ ਤੋਂ ਬਾਅਦ ਕੁਝ ਜ਼ਿਆਦਾ ਹੀ ਹੈ। ਵੈਸੇ ਤਾਂ ਦਿਨ 'ਚ ਵੀ ਸੀ ਪਰ ਘੱਟ ਸੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਧੁੰਦ ਦਾ ਕਹਿਰ ਆ, ਪਹਿਲਾਂ ਅੱਜ ਦਿਨ ਭਰ ਸਾਰੇ ਰਹੀ ਤੇ ਹੁਣ ਰਾਤ ਨੂੰ ਵੀ ਜਿਹੜਾ ਹੈਗਾ ਆ ਰਹੀ ਹੈ ਧੁੰਦ?
ਧੁੰਦ ਦਾ ਕਹਿਰ ਤੇ ਵੀਰ ਜੀ ਬਹੁਤ ਜ਼ਿਆਦਾ ਜੀ। ਅਸੀਂ ਨੇ ਪਟਿਆਲੇ ਜਾਣਾ ਸੀ, ਅਸੀਂ ਰੋੜੀ ਦੇ ਪੁਲਾਂ ਤੋਂ ਹੀ ਵਾਪਸ ਆ ਗਏ ਕਿ ਕੁਛ ਵੀ ਨਹੀਂ ਦਿਖ ਰਿਹਾ ਅੱਗੇ, ਕਿ ਧੁੰਦ ਦਾ ਇੰਨਾ ਕਹਿਰ ਆ ਕਿ ਦੱਸ ਨਹੀਂ ਸਕਦੇ ਵੀਰ ਜੀ। ਅਸੀਂ ਵਾਪਸ ਹੀ ਘਰ ਨੂੰ ਜਾ ਰਹੇ ਹਾਂ ਹੁਣ ਜੀ।
ਤੇ ਐਕਸੀਡੈਂਟ ਹੋਣ ਦਾ ਵੀ?
ਐਕਸੀਡੈਂਟ ਹੋਣ ਦਾ ਵੀ ਕਾਰਨ ਆ ਜੀ। ਇਹ ਧੁੰਦ ਕੱਲ੍ਹ ਤੋਂ ਪੈਣ ਲੱਗੀ, ਅੱਜ ਬਹੁਤ ਜ਼ਿਆਦਾ ਆ ਵੈਸੇ।
ਸ਼ਹਿਰ ਵਿੱਚ ਤਾਂ ਪਹਿਲਾਂ ਬਾਹਰ ਤਾਂ ਦੇਖਦੀ ਸੀ ਖੇਤਾਂ ਵਗੈਰਾ 'ਚ।
ਸ਼ਹਿਰ ਖੇਤਾਂ ਵਗੈਰਾ 'ਚ ਤੇ ਦੇਖਦੇ ਸੀ, ਐਕਚੁਅਲੀ ਅੱਜ ਪਹਿਲੀ ਵਾਰ ਦੇਖ ਰਿਹਾ ਕਿ ਜਿਹੜੀ ਕਿ 6:30 ਵਜੇ ਹੀ ਪੂਰੇ ਸ਼ਹਿਰ ਦੇ ਵਿੱਚ ਇੰਨੀ ਧੁੰਦ ਪੈ ਗਈ ਜੀ।
ਕੁਝ ਦਿਖਾਈ ਨਹੀਂ ਦੇ ਰਿਹਾ?
ਕੁਝ ਵੀ ਨਹੀਂ ਦਿਖਾਈ ਦੇਖ ਰਿਹਾ, ਸਾਹਮਣੇ ਰੇਹੜੀ ਹੈ ਜੀ, ਉਹ ਵੀ ਨਹੀਂ ਦਿਖ ਰਹੀ।
ਇਹ ਧੁੰਦ ਬਹੁਤ ਜ਼ਿਆਦਾ ਜੀ। ਅਸੀਂ ਕਦੋਂ ਦੇ ਚੱਲੇ ਹੋਏ ਹਾਂ, ਪਟਿਆਲੇ ਤੋਂ ਆ ਰਹੇ ਸੀ, ਮੈਂ ਕਹਿੰਦਾ ਘੰਟਾ ਲੱਗ ਗਿਆ, ਜਿਹੜਾ 20-25 ਮਿੰਟਾਂ ਦਾ ਸਫ਼ਰ ਹੈਗਾ। ਇੱਥੇ ਕਦੇ ਚਾਰਾਂ ਦੇ ਇੰਡੀਕੇਟਰ ਡੀਪਰ ਐਟ ਨਾਈਟ ਚੱਲ ਰਹੇ ਨੇ, ਰਸਤੇ 'ਚ ਕੁਛ ਨਹੀਂ ਦਿਖ ਰਿਹਾ। ਵੀ ਇਹ ਆ ਵੀ ਸਾਰੇ ਜਣੇ ਸੰਭਲ ਕੇ ਚੱਲਣ, ਮੋਰ ਦੈਨ ਬੈਟਰ ਇਹੀ ਆ ਵੀ ਸਾਰਿਆਂ ਨੂੰ ਰਿਕੁਐਸਟ ਆ, ਕਮ ਸੇ ਕਮ ਨਿਕਲਣ ਘਰ ਤੋਂ ਬਾਹਰ। ਇਹ ਰੋਡ 'ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਇਹੀ ਕਹਿ ਸਕਦੇ ਵੀ ਜਿੰਨਾ ਵੱਧ ਤੋਂ ਵੱਧ ਹੈ ਘਰ 'ਚ ਹੀ ਰਹੋ।